ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਉੱਤੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਬੈਲ ਨੋਟੀਫਿਕੇਸ਼ਨ ਨੂੰ ਵੀ ਜ਼ਰੂਰ ਔਨ ਕਰਿਓ, ਤਾਂ ਜੋ ਮੇਰੀ ਹਰ ਨਿਊ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਦੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਜੀ ਆਪਾਂ। ਤੇ ਇੱਥੇ ਟਾਈਮ ਹੋ ਗਿਆ ਸੀਗਾ ਦੁਪਹਿਰ ਦਾ, ਤੇ ਦੁਪਹਿਰੇ ਆਪਾਂ ਤਾਂ ਜੀ ਅੰਦਰ ਚਲੇ ਗਏ ਸੀਗੇ। ਤੇ ਇੱਥੇ ਜਦੋਂ ਆਪਾਂ ਆ ਕੇ ਦੇਖਿਆ, ਆਪਣੀ ਜਿਹੜੀ ਸੂਣ ਵਾਲੀ ਮੱਝ ਸੀਗੀ ਤੇ ਉਹ ਆਪੇ ਖੁੱਲ੍ਹ ਕੇ ਟੋਬੇ 'ਚ ਨਹਾਉਣ ਲੱਗ ਰਹੀ ਸੀਗੀ। ਤੇ ਫਿਰ ਜਦੋਂ ਆਪਾਂ ਆਏ, ਪਸ਼ੂ ਵੀ ਰਿੰਗਣ ਲੱਗ ਗਏ ਸੀ, ਤਾਂ ਕਰਕੇ ਆਪਾਂ ਫਿਰ ਇਹ ਦੂਜੇ ਪਸ਼ੂ ਵੀ ਟੋਬੇ 'ਚ ਛੱਡਤੇ ਸੀਗੇ। ਤੇ ਪਹਿਲਾਂ ਆਪਾਂ ਇਹ ਤਿੰਨੇ ਛੱਡਤੀਆਂ ਤੇ ਥੋੜ੍ਹਾ ਜਿਹਾ ਟਾਈਮ ਭਿੜਨ ਤੋਂ ਬਾਅਦ ਫਿਰ ਆਰਾਮ ਨਾਲ ਬੈਠ ਗਈਆਂ ਸੀ। ਤੇ ਫਿਰ ਆਪਾਂ ਉਸ ਤੋਂ ਬਾਅਦ ਇਹਨਾਂ ਨੂੰ ਬੰਨ੍ਹਤਾ ਸੀਗਾ, ਕਿਉਂਕਿ ਫਿਰ ਆਪਾਂ ਜਿਹੜੇ ਦੂਜੇ ਪਸ਼ੂ ਰਹਿ ਗਏ ਸੀਗੇ ਚਾਰ, ਫਿਰ ਉਹਨਾਂ ਨੂੰ ਵੀ ਛੱਡਿਆ ਸੀ। ਤੇ ਇੱਥੇ ਆਪਾਂ ਜੀ ਉਹਨਾਂ ਦੇ ਗਲ 'ਚੋਂ ਹੀ ਰੱਸੇ ਕੱਢਤੇ ਸੀਗੇ ਤੇ ਉਹ ਆਪਦਾ ਆ ਕੇ ਆਰਾਮ ਨਾਲ ਟੋਬੇ 'ਚ ਹੀ ਬੈਠ ਗਏ ਸੀ। ਕਿਉਂਕਿ ਜੀ ਹੁਣ ਸਵੇਰੇ ਤੇ ਰਾਤ ਨੂੰ ਗਰਮੀ ਨਹੀਂ ਹੁੰਦੀ ਗੀ, ਕਿਉਂਕਿ ਹੁਣ ਰਾਤ ਨੂੰ ਤੇਲ ਪੈਣੀ ਸਟਾਰਟ ਹੋ ਗਈ ਹੈ ਤੇ ਵਧੀਆ ਠੰਡ ਰਹਿੰਦੀ ਹੈਗੀ ਰਾਤ ਨੂੰ ਪਸ਼ੂਆਂ ਨੂੰ, ਤੇ ਪਸ਼ੂ ਸਾਰੀ ਰਾਤ ਵਧੀਆ ਬੈਠੇ ਰਹਿੰਦੇ ਨੇਗੇ, ਕੋਈ ਅੱਚ ਵੀ ਨਹੀਂ ਕਰਦੇ। ਤੇ ਪਰ ਦੁਪਹਿਰ ਦੇ ਟਾਈਮ ਹਵਾ ਵੀ ਵਧੀਆ ਚੱਲਦੀ ਹੈਗੀ, ਪਰ ਨਾਲ ਥੋੜ੍ਹੀ ਥੋੜ੍ਹੀ ਗਰਮੀ ਵੀ ਹੈਗੀ ਹੈ, ਤਾਂ ਕਰਕੇ ਆਪਾਂ ਪਸ਼ੂਆਂ ਨੂੰ ਦੁਪਹਿਰ ਦੇ ਟਾਈਮ ਹੁਣ ਟੋਬੇ 'ਚ ਛੱਡ ਦਿੰਦੇ ਆਂਗੇ। ਤੇ ਅੱਜ ਆਪਾਂ ਪਸ਼ੂ ਛੱਡੇ ਸੀਗੇ 11:30 ਵਜੇ ਟੋਬੇ 'ਚ, ਤੇ ਆਪਾਂ ਦੁਪਹਿਰੇ 2-2:30 ਵਜੇ ਮਸਾਂ ਬੜੀ ਮੁਸ਼ਕਲ ਨਾਲ ਕੱਢੇ ਨੇਗੇ। ਤੇ ਇੱਥੇ ਜੀ ਆਪਣੀ ਜਿਹੜੀ ਛੋਟੀ ਕੱਟੀ ਹੈਗੀ, ਤਾਂ ਉਸਨੇ ਗਰੀਸ ਵਾਲਾ ਡੱਬਾ ਸੀਗਾ ਜਿਹੜਾ, ਉਹ ਆਪਣੀ ਮੋਟਰ ਕੋਲੇ ਰੱਖਿਆ ਪਿਆ ਸੀਗਾ, ਤੇ ਇਸ ਨੇ ਮੂੰਹ ਨਾਲ ਵਿੱਚ ਡੇਗ ਲਿਆ ਤੇ ਹੁਣ ਇਹ ਵੀ ਇਸ ਨੂੰ ਵਿੱਚ ਹੀ ਲਈ ਫਿਰਦੇ ਨੇਗੇ। ਤੇ ਇੱਥੇ ਆਪਣੀ ਝੋਟੀ ਟਿਕ ਕੇ ਨਹੀਂ ਬੈਠਦੀ ਗੀ, ਕਿਉਂਕਿ ਜਿਹੜੇ ਪਸ਼ੂ ਖੁੱਲ੍ਹੇ ਹੁੰਦੇ ਨੇਗੇ ਇਸ ਦੇ ਲਵੇ ਆ ਜਾਂਦੇ ਨੇ, ਤਾਂ ਫਿਰ ਇਸ ਉਹਨਾਂ ਦੇ ਵਿੱਚ ਟੱਕਰਾਂ ਮਾਰਦੀ ਰਹਿੰਦੀ ਹੈ, ਤਾਂ ਕਰਕੇ ਆਪਾਂ ਇਹਨਾਂ ਨੂੰ ਸਾਰੀਆਂ ਨੂੰ ਖੁੱਲ੍ਹੀਆਂ ਨਹੀਂ ਛੱਡਦੇ। ਤੇ ਇੱਥੇ ਥੋੜ੍ਹਾ ਜਿਹਾ ਟਾਈਮ ਬਸ ਟੱਕਰਾਂ ਮਾਰਨ ਤੋਂ ਬਾਅਦ ਫਿਰ ਗੋਤੇ ਲਾ ਲਾ ਕੇ ਬਸ ਬੈਠ ਜਾਂਦੀ ਹੈਗੀ। ਤੇ ਅੱਜ ਆਪਾਂ ਨੂੰ ਜੀ ਆਪਣੇ ਪਸ਼ੂਆਂ ਨੇ ਤੰਗ ਬਿਲਕੁਲ ਵੀ ਨਹੀਂ ਕਰਿਆ, ਕਿਉਂਕਿ ਅੱਜ ਵੈਸੇ ਵਿੱਚ ਲੜੀ ਗਏ ਤੇ ਨਹਾਈ ਗਏ ਗੋਤੇ ਲਾ ਲਾ ਕੇ। ਤੇ ਪਹਿਲਾਂ ਤਾਂ ਕਈ ਵਾਰ ਜੀ ਜਦੋਂ ਜ਼ਿਆਦਾ ਟਾਈਮ ਬੈਠ ਜਾਂਦੇ ਸੀਗੇ ਤਾਂ ਫਿਰ ਪੌੜੀ ਡੇਗ ਕੇ ਆਪ ਵੀ ਬਾਹਰ ਨਿਕਲ ਆਉਂਦੇ ਸੀ, ਤੇ ਪਰ ਅੱਜ ਆਪਾਂ ਲਵੇ ਵੀ ਬੈਠੇ ਰਹੇ ਸੀ, ਤਾਂ ਕਰਕੇ ਇਹਨਾਂ ਨੇ ਅੱਚ ਵੀ ਨਹੀਂ ਕਰੀ ਤੇ ਵਧੀਆ 2-2.5 ਘੰਟੇ ਤੋਂ ਜ਼ਿਆਦਾ ਹੀ ਨਹਾ ਲਏ ਸੀਗੇ ਅੱਜ ਤਾਂ। ਤੇ ਆਪਾਂ ਬਹੁਤ ਮੁਸ਼ਕਲ ਨਾਲ ਕੱਢੇ ਸੀਗੇ। ਤੇ ਹੁਣ ਤਾਂ ਜੀ ਆਪਾਂ ਪਸ਼ੂਆਂ ਨੂੰ ਡੇਲੀ ਛੱਡਿਆ ਕਰਾਂਗੇ ਟੋਬੇ 'ਚ।
ਕਿਉਂਕਿ ਜੀ ਅੱਜ ਆਪਾਂ ਮਿਸਤਰੀ ਨੂੰ ਬੁਲਾ ਕੇ ਤੇ ਆਪਣੇ ਜਿਹੜੇ ਦੋ ਤਿੰਨੇ ਗੇਟ ਨੇਗੇ, ਉਹ ਆਪਾਂ ਬਣਾ ਦਿੱਤੇ ਸੀਗੇ। ਤੇ ਬਸ ਹੁਣ ਮਿਸਤਰੀ 2 ਜਾਂ 3 ਦਿਨ 'ਚ ਤਿੰਨੋਂ ਗੇਟ ਬਣਾ ਦੂਗਾ ਤੇ ਫਿਰ ਆਪਾਂ ਉਸ ਤੋਂ ਬਾਅਦ ਗੇਟ ਲਵਾ ਦਾਂਗੇ। ਕਿਉਂਕਿ ਜੀ ਜਦੋਂ ਗੇਟ ਨਹੀਂ ਲੱਗੇ ਹੁੰਦੇ ਤਾਂ ਇਹ ਫਿਰ ਤੰਗ ਵੀ ਜ਼ਿਆਦਾ ਕਰਦੇ ਨੇਗੇ ਕਈ ਵਾਰ। ਤੇ ਹੁਣ ਜਦੋਂ ਆਪਣੇ ਗੇਟ ਲੱਗ ਗਏ ਜੀ 2-3 ਦਿਨ 'ਚ, ਤਾਂ ਫਿਰ ਆਪਾਂ ਪਸ਼ੂਆਂ ਨੂੰ ਬਸ ਟੋਭੇ 'ਚ ਛੱਡ ਕੇ ਆਪਾਂ ਗੇਟ ਲਾ ਦਿਆ ਕਰਾਂਗੇ। ਤਾਂ ਪਸ਼ੂਆਂ ਦੇ ਭੱਜਣ ਦਾ ਫਿਰ ਆਪਾਂ ਨੂੰ ਕੋਈ ਡਰ ਨਹੀਂ ਗਾ, ਕਿਉਂਕਿ ਫਿਰ ਜਿੰਨਾ ਟਾਈਮ ਪਸ਼ੂ ਟੋਭੇ 'ਚ ਰਹਿੰਦੇ ਨੇ, ਆਪਾਂ ਨੂੰ ਵੀ ਟੈਨਸ਼ਨ ਰਹਿੰਦੀ ਹੈਗੀ ਵੀ ਕਈ ਵਾਰ ਬਾਹਰ ਨਾ ਨਿਕਲ ਜਾਣ। ਤਾਂ ਜਿੰਨਾ ਚਿਰ ਪਸ਼ੂ ਟੋਭੇ 'ਚ ਨਹਾਉਂਦੇ ਨੇ, ਆਪਾਂ ਨੂੰ ਲਵੀ ਬੈਠਣਾ ਪੈਂਦਾ ਹੈਗਾ। ਤੇ ਇੱਥੇ ਆਪਾਂ ਜੀ ਸ਼ਾਮ ਦੇ ਟਾਈਮ ਹਰਾ ਲੈਣ ਵਗ ਗਏ ਸੀਗੇ ਤੇ ਇੱਧਰ ਆਪਣੇ ਦੋ ਕਿਆਰੇ ਵਿਹਲੇ ਹੋ ਗਏ ਸੀ ਤੇ ਵਾਹਣ ਜੀ ਆਪਾਂ ਹੁਣ ਤਿਆਰ ਕਰਤਾ। ਤੇ ਬਸ ਹੁਣ ਇਹਦੇ 'ਚ ਆਪਾਂ ਥੋੜ੍ਹੇ ਦਿਨ ਤੱਕ ਮੱਕੀ ਬੀਜ ਦਾਂਗੇ। ਤੇ ਆਪਾਂ ਜ਼ਿਆਦਾ ਵੱਡੀ ਨਹੀਂ ਕਰਦੇ, ਬਸ ਛੋਟੀ ਛੋਟੀ ਮੱਕੀ ਇਹ ਚਾਰ ਦਾਂਗੇ ਤੇ ਇੰਨੇ ਬਰਸੀਨ ਦਾ ਹਰਾ ਹੋ ਜਾਊਗਾ ਜੀ। ਤੇ ਇੱਥੇ ਆਪਾਂ ਹੁਣ ਹਰਾ ਵੱਢ ਕੇ ਘਰ ਨੂੰ ਤੁਰ ਪਏ ਸੀਗੇ। ਤੇ ਹੁਣ ਆਪਾਂ ਘਰੇ ਜਾ ਕੇ ਫਿਰ ਪਸ਼ੂਆਂ ਨੂੰ ਪਾਣੀ ਪਿਆ ਕੇ ਫਿਰ ਧਾਰ ਕੱਢ ਕੇ ਨੀਰਾ ਚਾਰਾ ਪਾ ਦਾਂਗੇ। ਅੱਜ ਦੀ ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ ਜੀ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਫੁੱਲ ਵਾਚ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।